855। ਇਹ ਤਾਂ ਕਹਿੰਦੇ ਹੁੰਦੇ 14 ਦਿਆਂ ਚ ਮਾਨ ਨਹੀਂ ਸੀ, ਫਿਰ ਜੋ 16 ਦੇ ਆਇਆ ਉੱਥੇ ਨਹੀਂ ਮਾਨ ਸੀ, ਤਾਂ ਅੱਜ ਇਹਨੂੰ 18 ਦੇ ਟਾਇਰ ਪਾਤੇ ਆ। ਸ਼ੌਂਕ ਨੂੰ ਵਿਖਾਉਣ ਨੂੰ ਨਹੀਂ ਪਾਏ 18 ਦੇ, ਇਹਨਾਂ ਤੇ ਚੱਲੂਗਾ।
ਨਹੀਂ ਨਹੀਂ ਨਹੀਂ, ਚੱਲੂਗਾ।
ਹਾਂ, ਫੇਰ ਠੀਕ ਹੈ ਨਾ ਗੱਲਬਾਤ।
ਬਾਕੀ ਜਿਵੇਂ ਮਰਜ਼ੀ ਅਗਲਾ ਚਲਾਵੇ।
ਤੇ ਬਿਨਾਂ ਟਰਬੋ ਤਾਂ ਮਿੱਤਰੋ, ਤੇ ਟਰੈਕਟਰ ਦੀ ਆਵਾਜ਼ ਤੇ ਪੈਕਅਪ ਤੁਹਾਨੂੰ ਦਿਖਾਵਾਂਗੇ, ਨੱਚਦਾ ਜਦੋਂ ਕਲੱਚ ਛੱਡ ਦੇਣਾ।
ਹਾਂ, ਬਿਨਾਂ ਟਰਬੋ, ਬਿਨਾਂ ਟਰਬੋ। ਹਾਂ,
ਤੇ ਬਾਈ ਇਹ ਹਾਰਸ ਪਾਵਰ ਹੁਣ ਆਪਾਂ ਦੇਖੀਏ ਵੀ ਕਿੰਨਾ ਕੁ ਜ਼ੋਰ ਮਾਰਦਾ ਹੋਊ ਤੁਹਾਡੇ ਹਿਸਾਬ 'ਚ?
ਇਹ ਟਰੈਕਟਰ ਪੂਰਾ 65 HP ਦਾ ਜ਼ੋਰ ਪੂਰਾ ਮਾਰਦਾ ਬਾਈ ਜੀ। ਹਾਂਜੀ ਹਾਂਜੀ, ਐਵੇਂ।
ਮਾਰਦਾ, ਕਿਆ ਬਾਤ ਹੈ।
ਹਾਂਜੀ
ਤੇ ਬਈ ਲੈਫਟ ਸੈਂਸਿੰਗ ਬਹੁਤ ਵਧੀਆ।
ਹਾਂ, ਫਿਰ ਪਟਾਪਾ ਵੀ ਇਹਦਾ ਦੂਜਾ ਫਿੱਟ ਕੀਤਾ ਨਾ ਛੋਟਾ, ਇਸੇ ਕਾਰਨ ਹੀ ਕੀਤਾ ਵੀ ਸੈਂਸਿੰਗ ਟਰੈਕਟਰ ਦੀ ਵਧੀਆ ਰਵੇ।
ਆਪਾਂ ਅਗਲਾ ਹੁੰਦਾ।
ਦੇਖੋ, ਇਹਦੀ ਸ਼ਾਫਟ ਦੀ, ਗੇਅਰ ਦੀ, ਸਾਰੀ ਚਾਲ ਦੀ ਸੈਟਿੰਗ ਕੀਤੀ ਹੈ 18 ਦੇ ਟਾਇਰਾਂ ਨਾਲ ਚੱਕਰ ਮਿਲਾਉਣ ਦੀ ਖਾਤਰ, ਕਿਉਂਕਿ ਜੇ ਤੁਸੀਂ ਆਪਣੇ ਟਰੈਕਟਰ ਦੇ ਸਾਡੇ ਰੀਸ ਨਾ ਪਾਓਗੇ 18 ਦੇ, ਉਹ ਨਹੀਂ ਚੱਲਣਗੇ।
ਠੀਕ ਹੈ, ਉਹ ਨਹੀਂ ਚੱਲਣੇ ਹੁੰਦਾ। ਤੀਜਾ ਹਾਈ ਹੈ ਮਿੱਤਰੋ, ਬਿਨਾਂ ਟਰਬੋ ਟਰੈਕਟਰ। ਲੈ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਸਤਨਾਮ ਕੋਲੇ। ਪਹਿਲਾਂ ਕਾਫੀ ਟਾਈਮ ਪਹਿਲਾਂ ਆਪਾਂ ਇਹਨਾਂ ਦੀਆਂ ਵੀਡੀਓ ਪਾਉਂਦੇ ਹੁੰਦੇ ਸੀ, ਉਸ ਤੋਂ ਬਾਅਦ ਬਾਈ ਹੋਰਾਂ ਨੇ ਆਪਣਾ ਚੈਨਲ ਬਣਾਇਆ ਹੋਇਆ ਜਿੱਥੇ ਤੁਸੀਂ ਡੇਲੀ ਇਹਨਾਂ ਦੀਆਂ ਵੀਡੀਓ ਦੇਖਦੇ ਰਹਿੰਦੇ।
GNT Bargari.
ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਆਪਣਾ ਨਾਮ ਤੇ ਪ੍ਰੋਪਰ ਐਡਰੈਸ ਆਪਾਂ ਫੇਰ ਦੱਸੀਏ।
ਆਪਣਾ ਨਾਮ ਆ ਸਤਨਾਮ ਸਿੰਘ ਤੇ ਬਰਗਾੜੀ ਦੇ ਵਿੱਚ ਵਰਕਸ਼ਾਪ ਆ, ਜ਼ਿਲ੍ਹਾ ਫਰੀਦਕੋਟ ਇਨ ਪੰਜਾਬ।
ਠੀਕ ਹੈ ਜੀ, ਠੀਕ ਹੈ।
ਤੇ ਆਪਣਾ GNT Bargari ਦੇ ਨਾਮ ਚੈਨਲ ਆ।
ਤੇ ਆਪਣਾ ਚੈਨਲ ਕਿਹੜੇ ਨਾਂ ਤੇ ਸੀ?
ਬਾਕੀ ਅਕਸਰ ਜਦੋਂ ਮੈਂ ਦੇਖਦਾ ਨਾ ਤੁਹਾਡੀ ਵੀਡੀਓ, GNT viewer ਵੇਖਦੇ ਆ ਸਾਰੇ, ਵੇਖਦੀ ਆ, ਉਹੀ ਜੁੜੇ ਆ।
ਵੇਖਦੇ ਆ, ਹਾਂ, ਆਪਣੇ ਨਾਲ ਸਾਰੇ ਉਹੀ ਜੁੜੇ ਹੁੰਦੇ ਬੰਦੇ।
ਤੇ ਹਾਂਜੀ ਬਾਈ ਜੀ, ਆਪਾਂ ਕੀਤਾ ਜੀ।
ਤੇ ਬਾਈ ਇਹ ਟਰੈਕਟਰ ਆਪਾਂ ਤਿਆਰ ਕਰਿਆ, ਕਿਆ ਬਾਤ ਹੈ ਬਈ। ਜੇ ਮੈਂ ਪਹਿਲਾਂ ਆਪਦੀ ਇਹਦੀ ਤਾਰੀਫ ਪੱਖੋਂ ਤੁਹਾਨੂੰ ਮੈਂ ਦੱਸਾਂ ਦੋਸਤੋ, ਤਾਂ ਮੈਂ ਚਲਾ ਕੇ ਲੈ ਕੇ ਆਇਆ, ਬੜਾ ਘੈਂਟ ਲੱਗਿਆ, ਕਿਉਂਕਿ ਇੱਕ ਤਾਂ 18 ਦੇ ਟਾਇਰਾਂ ਦੇ ਵਿੱਚ 855, ਇਹ ਤਾਂ ਕਹਿੰਦੇ ਹੁੰਦੇ 14 ਦਿਆਂ 'ਚ ਮਾਨ ਨਹੀਂ ਸੀ, ਫਿਰ ਜੋ 16 ਦੇ ਆਇਆ ਉੱਥੇ ਨਹੀਂ ਮਾਨ ਸੀ, ਤਾਂ ਅੱਜ ਇਹਨੂੰ 18 ਦੇ ਟਾਇਰ ਪਾਤੇ ਆ। ਤੇ ਇੱਕ ਮੇਨ ਗੱਲ ਵੀ ਇਹ ਮਾਡਲ ਸੁਣ ਕੇ ਹੈਰਾਨੀ ਵਾਲੀ ਗੱਲ ਆ, ਮਾੜਾ ਨੇੜੇ ਆ ਕੇ ਦਿਖਾਈਏ ਹੁਣ ਆਪਾਂ, ਤੇ ਇਹਦੀ ਜਿਹੜੀ ਰੰਗ ਰੁੰਗ ਹੋਇਆ ਜਾਂ ਕੀ ਹੋਇਆ, ਸਾਰੀ ਗੱਲਬਾਤ ਆਪਾਂ ਬਾਈ ਸਤਨਾਮ ਨਾਲ ਕਰਾਂਗੇ। ਤੇ ਬਾਈ ਪਹਿਲਾਂ ਤਾਂ ਬੰਪਰ ਤੋਂ ਹੀ ਚੱਲ ਬਾਈ।
ਬੰਪਰ ਇਹਦਾ 1 ਕੁਆਂਟਲ 80 ਕਿਲੋ ਦਾ ਗਾ ਤੇ AS ਵਾਲਿਆਂ ਤੋਂ ਲਵਾਇਆ ਤਲਵੰਡੀ ਤੋਂ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਬਾਈ ਇਹ ਅਸਲ ਦੇ ਵਿੱਚ ਮਾਡਲ ਕਿੰਨਾ ਇਹ?
ਮਾਡਲ ਇਹ 2002 ਮਾਡਲ ਆ।
ਅੱਛਾ ਯਾਰ, ਕਿਆ ਬਾਤ ਹੈ।
ਹਾਂਜੀ ਹਾਂਜੀ,
ਤਾਂ ਮਿੱਤਰੋ ਦੇਖੋ 2002 ਮਾਡਲ ਹੈ, ਜਿਹੜੇ ਪੁਰਾਣੇ ਸ਼ੋਅ ਦੇ ਵਿੱਚ ਟਰੈਕਟਰ ਆਉਂਦੇ ਹੁੰਦੇ ਸੀਗੇ, ਤੇ ਹੁਣ ਤੁਸੀਂ ਦੇਖੋ ਵੀ ਇਸ ਤੋਂ ਬਾਅਦ ਨਵੀਂ ਸ਼ੋਅ ਦੇ ਵਿੱਚ ਆ ਗਿਆ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ
ਇਹਦੇ ਜਿਹੜੇ ਬਈ ਮਗਰਾੜ ਆ ਉਹ ਨਵੀਂ ਸ਼ੋਅ ਵਾਲੇ ਆ?
ਹਾਂਜੀ। ਮੈਡਗਾਰਡ ਇਹਦੇ 2023 ਮਾਡਲ ਜਿਹੜੇ ਹੁਣ ਆਪਣੇ ਆ ਰਹੇ ਆ ਨਵੇਂ ਟਰੈਕਟਰ ਨੂੰ, 855, 963, 969 ਨੂੰ ਆ ਰਹੇ ਆ, ਉਸ ਸਾਈਜ਼ ਦੀ ਆਪਾਂ ਮਡਗਾਰਡ ਯੂਜ਼ ਕੀਤੀ ਹੈ ਤੇ ਪਹਿਲੀ ਬਿਲਿੰਗ ਆਪਣੀ ਹੋਈ ਹੈ ਇਸ ਟਰੈਕਟਰ ਦੇ ਵਿੱਚ।
ਠੀਕ ਹੈ, ਠੀਕ ਠੀਕ ਹੈ।
ਹਾਂਜੀ
ਤੇ ਬਈ ਜਿਵੇਂ ਹੁਣ ਚੱਲ ਨਵੀਂ ਸ਼ੋਅ ਆ ਗਈ ਇਹਦੀ, ਇਹ ਕਸਟਮਰ ਦੀ ਡਿਮਾਂਡ ਉਹਦੀ ਨਹੀਂ ਸੀ, ਇਹਦੀ ਸੀ?
ਹਾਂਜੀ ਹਾਂਜੀ।
ਵੀ ਆਹੀ ਸ਼ੋਅ ਰੱਖਣੀ ਹੈ?
ਹਾਂ, ਕਸਟਮਰ ਦੀ ਡਿਮਾਂਡ ਸੀਗੀ ਵੀ ਆਪਾਂ ਗੋਲ ਸ਼ੋਅ ਵੀ ਮੈਨੂੰ ਮਿਲਦੀ ਸੀਗੀ ਏਜੰਸੀ 'ਚੋਂ ਮੰਗਾ ਸਕਦੇ ਸੀ, ਆਪਾਂ ਨੂੰ ਸਾਰਾ ਮੰਗਾ ਸਕਦੇ ਹਾਂ ਪਾਰਟਸ, ਪਰ ਲੇਕਿਨ ਕਸਟਮਰ ਦੀ ਚੋਇਸ ਸੀ ਵੀ ਆਪਾਂ ਸ਼ੋਅ ਇਹਦੀ ਪਹਿਲਾਂ ਵਾਲੇ ਮਾਡਲ ਦੀ ਹੀ ਰੱਖਣੀ।
ਠੀਕ ਹੈ, ਠੀਕ ਹੈ। ਜਿਹੜੀ ਸ਼ੋਅ ਹੈ ਫਿਰ ਇਹ ਸਾਰੀ ਐ ਨਵੀਂ ਨਕੋਰ ਲੈ ਕੇ ਲਾਈ ਹੈ ਕਿ ਕਿੱਦਾਂ ਬਈ ਹੈ?
ਨਹੀਂ ਨਹੀਂ ਬਾਈ ਜੀ, ਇਹ ਆਪਣੀ ਹੈਗੀ ਸੀ 2002 ਮਾਡਲ ਦੀ, ਨਾਲ ਦੀ ਸ਼ੋਅ ਹੈ ਇਹਦੀ, ਕਿਉਂਕਿ ਤੁਹਾਨੂੰ ਮੈਂ ਇੱਕ ਨਿਸ਼ਾਨੀ ਦੱਸਦਾ, ਉਹਦੀ ਆਹ ਜਗ੍ਹਾ ਤੇ ਨਾ ਇੱਕ ਲੋਗੋ ਬਣਿਆ ਹੁੰਦਾ, ਇੱਦਾਂ ਉੱਭਰਿਆ ਵਾ ਬਣਿਆ ਹੁੰਦਾਗਾ ਉੱਚੇ ਮਾਡਲ ਦੇ।
ਠੀਕ ਹੈ।
ਦੇਖੋ ਜਿੰਨੇ ਉੱਚੇ ਮਾਡਲ ਆਏ ਆ ਇਹਦੇ, ਦੇਖੋ ਓਲਡ ਮਾਡਲ ਦਾ ਹੀ ਹੈ ਸਾਰਾ ਸਿਸਟਮ। ਇਹ ਮੇਨ ਨਿਸ਼ਾਨੀ ਆ ਤੁਹਾਡੀ।
ਅੱਛਾ
ਅਗਲਾ ਕਹੂਗਾ ਯਾਰ ਵੀਡੀਓ ਦੇ ਵਿੱਚ ਵੀ ਪੇਂਟ ਤੁਸੀਂ ਇਦਾਂ ਦਾ ਨਹੀਂ ਕਰ ਸਕਦੇ, ਪਰ ਕੀਤਾ ਇਹ ਅਸਲੀਅਤ ਤੁਹਾਨੂੰ ਦਿਖਾਈ ਆ ਵੀ ਤੁਹਾਡਾ ਪੁਰਾਣੇ ਮਾਡਲ ਦੇ ਆ ਜਗ੍ਹਾ ਤੇ ਲੋਗੋ ਬਣਿਆ ਹੁੰਦਾ ਸੀ ਪਹਿਲਾਂ।
ਅੱਛਾ, ਆਹ ਟੈਂਕੀ 2002 ਮਾਡਲ ਦੀ ਹੈ ਤੇ ਇਹ ਐਸੇ ਸ਼ੋਅ ਦੇ ਵਿੱਚ ਆਇਆ ਸੀ 2002 ਮਾਡਲ 'ਚ ਇਹ।
ਹਾਂ, ਉਹੀ ਹੈ ਨਾਲ ਦੀ ਸਾਰੀ। ਦੇਖੋ ਇਹਦੇ ਜਿਹੜੀਆਂ ਪੱਲੇ ਆ ਸਾਈਡ ਵਾਲੇ, ਹਾਂ ਸਾਈਡ ਵਾਲੇ ਇਹ ਬਦਲੇ ਆਪਾਂ ਇਕੱਲੇ।
ਠੀਕ ਹੈ, ਇਹ ਇਕੱਲੇ ਬਦਲੇ ਆ।
ਹਾਂ, ਬਾਕੀ ਸਾਰੀ ਸ਼ੋਅ ਇਦਾਂ ਹੀ ਆ ਸਾਰੀ ਕੰਪਨੀ ਦੀ ਜਿਹੜੀ ਪਹਿਲਾਂ ਟਰੈਕਟਰ 2002 ਮਾਡਲ 'ਚ ਆਈ ਸੀ।
ਕਿਆ ਬਾਤ ਹੈ ਯਾਰ,
ਤੇ ਬਾਕੀ ਇਹਦੇ ਲੋਗੋ ਲਗ ਵਗੈਰਾ ਆਪਾਂ ਜਗਣ ਵਾਲਾ ਫਿੱਟ ਕੀਤਾ ਅਗਲੇ ਪਾਸੇ ਵੀ।
ਕਿਆ ਬਾਤ। ਅੱਛਾ, ਇਹ ਸਵਰਾਜ ਜਗਦਾ ਇੱਥੋਂ।
ਹਾਂ ਹਾਂ, ਇਹ ਜਗਦਾ ਸਵਰਾਜ, ਬਾਕੀ ਤੁਹਾਨੂੰ ਜਗਾ ਕੇ ਦਿਖਾਵਾਂਗੇ ਆਪਾਂ।
ਠੀਕ ਹੈ ਮਿੱਤਰੋ, ਤੇ ਆ ਅਗਲੀਆਂ ਜਾਲੀਆਂ ਬਈ।
ਹਾਂਜੀ ਹਾਂਜੀ, ਇਹ ਸਾਰਾ ਕੁਝ ਨਾਲ ਦਾ ਬਾਈ ਜੀ। ਹਾਂਜੀ,
ਅੱਛਾ, ਤਾਂ ਮਿੱਤਰੋ ਜੇ ਪੇਂਟ ਦੀ ਗੱਲ ਕਰੀਏ ਤਾਂ ਕੋਈ ਬੰਦਾ ਛੇਤੀ ਐ ਮੇਰੇ ਖਿਆਲ ਜੱਜ ਹੀ ਨਹੀਂ ਕਰ ਸਕਦਾ।
ਅੱਜ ਸਾਡਾ ਪੇਂਟਰ ਨਾਲ ਆਇਆ ਨਹੀਂ, ਕਿਉਂਕਿ ਨਾਲ ਅਸੀਂ ਵੀ ਵਰਕ ਕਰਦੇ, ਨਾਲ ਸਾਡਾ ਪੇਂਟਰ ਰੱਖਿਆ ਵਾ ਬੰਦਾ, ਤੇ ਚਲੋ ਅੱਜ ਆਇਆ ਨਹੀਂ ਕਿਸੇ ਕਾਰਨ ਕਰਕੇ।
ਠੀਕ ਹੈ, ਠੀਕ ਹੈ ਬਾਈ।
ਹਾਂਜੀ
ਤਾਂ ਜਿਹੜਾ ਰੰਗ ਦੀ ਕੁਆਲਿਟੀ ਮਿੱਤਰੋ ਤੁਸੀਂ ਦੇਖੋ, ਬਾਕੀ ਇਹ ਬਾਈ ਹੋਰੀ ਆਪਣੇ ਚੈਨਲ ਤੇ ਡੇਲੀ ਪਾਉਂਦੇ ਹੀ ਰਹੇ ਆ ਟਰੈਕਟਰ ਦੀਆਂ ਵੀਡੀਓ।
ਹਾਂਜੀ ਹਾਂਜੀ ਹਾਂਜੀ, ਬਾਕੀ ਜਿਹੜੇ ਪੁਰਾਣੇ ਦੇਖਣਾ ਉੱਥੇ ਵੀ ਦੇਖ ਸਕਦਾ ਜ਼ਰੂਰ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਉੱਥੇ ਜਾ ਕੇ।
ਤੇ ਠੀਕ ਹੈ, ਹਾਂਜੀ, GNT Bargari.
ਹਾਂਜੀ, Bargari.
ਤੇ ਬਾਈ ਆਹ ਫਿਲਟਰ ਯਾਰ ਕਿੱਦਾਂ ਪੁਰਾਣੇ?
ਹਾਂਜੀ, ਇਹ ਬਾਈ ਜੀ ਇਹ ਕ੍ਰੋਮ ਕਰਾਉਣੇ ਦਿੱਤੇ ਆ, ਉਹ ਕਿਸੇ ਕਾਰਨ ਕਰਕੇ ਉਹ ਤੋਂ ਨਹੀਂ ਮਿਲੇ, ਆਪਾਂ ਨੂੰ ਪਰਸੋਂ ਮਿਲਣਗੇ, ਤੇ ਜਿਹਦੇ ਕਾਰਨ ਕਰਕੇ ਆਪਾਂ ਨੂੰ ਵੀਡੀਓ ਦੀ ਜਲਦੀ ਟਰੈਕਟਰ ਆਪਾਂ ਕੱਲ੍ਹ ਨੂੰ ਡਿਲੀਵਰ ਕਰਨਾ ਬਾਈ ਨੂੰ।
ਠੀਕ ਹੈ, ਠੀਕ ਹੈ। ਤਾਂ ਮਿੱਤਰੋ ਇਹਨਾਂ ਵਾਂਗੂ ਜਿਵੇਂ ਆਹ ਕਰੋਮ ਹੋਈ ਵੀ ਹੈ ਟੈਂਕੀ, ਤੇ ਇਹਦੇ ਵਾਂਗੂ ਇਹ ਫਿਲਟਰ ਲੱਗਣੇ ਆ ਕਰੋਮ ਹੋ ਕੇ।
ਹਾਂਜੀ ਹਾਂਜੀ, ਇੱਕ ਸਾਈਡ ਤੇ ਪਲੇਟ ਆ ਪਰਲੀ ਸਾਈਡ ਆਪਣੀ। ਹਾਂਜੀ ਹਾਂਜੀ ਹਾਂਜੀ, ਪੁਰਾਣੀ।
ਤੇ ਠੀਕ ਆ, ਉਹ ਵੀ ਪੁਰਾਣੀ ਹੈ ਹਜੇ, ਉਹ ਵੀ ਹੋਣੀ ਹੈ ਜਾਣੀ।
ਹਾਂਜੀ ਹਾਂ, ਉਹ ਵੀ ਨਵੀਂ ਪਾਵਾਂਗੇ।
ਠੀਕ ਹੈ। ਤੇ ਬਾਈ ਜੀ ਹੁਣ ਆਪਾਂ ਇਹਦੀ ਮੇਨ ਗੱਲ ਕਰੀਏ ਵੀ 18 ਦੇ ਟਾਇਰ ਪਾਤੇ, ਤੇ ਇਹਦੇ ਤੇ ਬਈ ਵਾਹ ਵੂ ਕੇ ਦੇਖਿਆ ਹੋਣਾ ਕਿਵੇਂ ਚੱਲਦਾ?
ਹਾਂ, ਮੈਂ ਇੱਕਦਮ ਓਕੇ। ਤੁਹਾਨੂੰ ਦੱਸਿਆ ਨਾ, ਮੈਂ ਚੈਨਲ ਜਿਹੜਾ ਮੇਰਾ ਆਪਦਾ ਬਣਾਇਆ ਵਾ, ਉਹ ਤੇ ਸਾਰੀ ਇਹਦੀ ਵਲੌਗਿੰਗ ਕੀਤੀ ਵੀ ਆ, ਵੀਡੀਓ ਪਾਈ ਵੀ ਆ ਆਪਣੀ, ਜਿਹੜੇ ਭਰਾ ਨੇ ਦੇਖਣੀ ਆ ਸਾਰੀ ਉਹ ਤੇ ਵੇਖ ਸਕਦਾ ਕਿੱਦਾਂ ਦੀ ਖਿੱਚਾ।
ਅੱਛਾ, ਠੀਕ ਹੈ। ਨਹੀਂ ਵੈਸੇ RPM drop ਕਰਦਾ ਜਾਂ ਔਖਾ ਹੁੰਦਾ, 18 ਦੇ ਟਾਇਰ ਹੋ ਗਿਆ ਤੇ ਉੱਤੋਂ
ਹਾਂਜੀ, ਨਹੀਂ ਨਹੀਂ ਨਹੀਂ, ਤੁਸੀਂ ਆਪ ਚਲਾ ਕੇ ਦੇਖ ਲੈ ਕੇ ਆਓ, ਟਾਪ ਗੇਅਰ ਚ ਉੱਠਦਾ ਨਾ ਛਾਲ ਮਾਰ ਕੇ ਟਰੈਕਟਰ।
ਉੱਠਦਾ ਤਾਂ ਬਈ ਐਂ ਜਮਾਂ ਲੱਗਦਾ ਹੀ ਨਹੀਂ ਵੀ 14 ਦੇ ਆ ਕਿ 18 ਦੇ ਆ।
ਹਾਂ ਹਾਂ, ਬਾਕੀ ਟਰੈਕਟਰ ਦੀ ਸਾਊਂਡ ਕੁਆਲਿਟੀ ਵੀ ਕਿ ਤੁਹਾਨੂੰ ਦੇਖੀ ਹੈ ਤੁਸੀਂ ਵੀ। ਹਾਂਜੀ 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 ਹਾਂਜੀ
ਹਾਂ, ਆਵਾਜ਼ ਬਹੁਤ ਸੋਹਣੀ ਬਣੀ ਹੈ। ਤੇ ਬਈ ਹੁਣ ਇਹ ਤੁਹਾਡੇ ਮੁਤਾਬਕ ਜਿਹੜਾ ਇਹਦਾ ਇੰਜਣ ਹੈ, ਆਹ ਬਲਾਕ ਕਰੀਏ, ਬਲਾਕ ਇਹ ਸਾਰਾ ਰੀਜਨਲ ਸਾਰਾ ਸਿਸਟਮ।
ਹਾਂਜੀ ਹਾਂਜੀ, ਹਾਂ, ਇਹ ਜੈਨੂਨ ਆ ਸਾਰਾ ਇੰਜਨ ਨੂੰ 963 ਦੇ ਵਿੱਚ ਕਨਵਰਟ ਕੀਤਾ ਵਾ ਆਪਣਾ ਇਸ ਇੰਜਨ ਨੂੰ।
ਠੀਕ ਹੈ, ਉਸੇ ਇੰਜਣ ਦੇ ਵਿੱਚ 963 ਕਰਤਾ ਤੇ 18 ਦੇ ਟਾਇਰਾਂ ਤੇ ਬੜਾ ਸੈੱਟ ਚੱਲਦਾ।
ਹਾਂਜੀ ਹਾਂ, ਉਸੇ ਇੰਜਨ ਦੇ ਵਿੱਚ 963 ਕੀਤਾ ਵਾ। ਮੈਂ ਕਿਹਾ ਓਕੇ, ਜਮਾ ਜੰਮ ਕੇ ਚੱਲਦਾ ਜੀ।
ਕਿਆ ਬਾਤ ਹੈ ਮਿੱਤਰੋ, ਦੇਖੋ ਫਿਰ।
ਹੂੰ ਹੂੰ
ਤੇ ਇਹਦੀ ਜਿਹੜੀ ਆਵਾਜ਼ ਆ ਉਹ ਵੀ ਜਿਵੇਂ ਕਹਿ ਲਾ ਵੀ ਕੀਲਦੀ ਹੈ ਨਾ ਬੰਦੇ ਨੂੰ, ਉਹ ਚੀਜ਼ ਹੈ। ਤੇ ਬਈ ਲੈਫਟ ਟਾਪਾ ਇਹ ਨਵੇਂ ਮਾਡਲ ਦਾ ਆ ਗਿਆ।
ਹਾਂਜੀ ਹਾਂਜੀ, ਛੋਟਾ ਫਿੱਟ ਕੀਤਾ ਆਪਾਂ ਬਈ ਇਹਦੇ। ਹਾਂ, ਨਵੇਂ ਮਾਡਲ ਵਾਲਾ, ਜਿਹੜੀ ਪਹਿਲਾਂ ਲੰਮਾ ਟਾਪਾ ਹੁੰਦਾ ਸੀਗਾ, ਇਹਨੂੰ ਸੁਰਾਖ ਮਾਰ ਗਿਆ।
ਠੀਕ ਹੈ,
ਦੇਖੋ ਸੁਰਾਖ ਉਹਦੇ ਤਿੰਨ ਆਉਂਦੇ ਆ ਪਲੇਟ ਦੇ, ਦੇਖੋ ਅਸੀਂ ਆਪਦੇ ਕੱਢ ਕੇ ਸੁਰਾਖ ਦੇਖੋ ਕਿੰਨੇ ਲਾਏ ਹੋਏ ਨਟ, ਇੱਥੋਂ ਪਛਾਣ ਅਗਲਾ ਕਰ ਸਕਦਾ, ਨਹੀਂ ਅਗਲਾ ਕਹਿੰਦਾ ਯਾਰ ਹਾਂਡੀ ਬਦਲਤੀ ਹੋਊਗੀ।
ਠੀਕ ਹੈ।
ਹਾਂ,
ਹਾਂਡੀ ਨੀਚੇ ਤੋਂ ਦੇਖੀਏ ਵੀ ਸਾਰਾ ਉਹੀ ਹੈ।
ਉਹੀ ਹੈਗਾ, ਉਹੀ ਟਾਪਾ ਹੈਗਾ।
ਠੀਕ ਹੈ ਜੀ।
ਹਾਂਜੀ,
ਤੇ ਬਈ ਬ੍ਰੇਕਾਂ ਦਾ ਕੀ ਇਲਾਜ ਕਰਿਆ?
ਬ੍ਰੇਕ ਇਹਦੇ ਪਹਿਲਾਂ ਹੀ ਆਇਲ ਵਾਲੇ ਸੀ ਬਾਈ।
ਆਇਲ ਵਾਲੇ ਸੀ।
ਹਾਂਜੀ ਹਾਂਜੀ, ਆਪਾਂ ਉਹਨਾਂ ਨੂੰ ਬ੍ਰੇਕਾਂ ਦੇ ਵਿੱਚ ਸਮਾਨ ਪਾਰਟਸ ਨਵਾਂ ਪਾਇਆ ਆਪਾਂ ਸਾਰਾ।
ਠੀਕ ਹੈ, ਇੱਕ ਵਾਰੀ ਨਵੇਂ ਹੋ ਗਏ, ਜਾਣੀ ਆਪਾਂ ਦੇਖੀਏ ਵੀ ਜਿਵੇਂ ਨਵਾਂ ਚੱਲਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਆ ਫਿਲਟਰ ਵਗੈਰਾ ਆਪਾਂ 963 ਵਾਂਗੂ ਜਿੰਨੇ ਨਵਾਂ ਮਾਡਲ ਆ ਰਿਹਾ ਉਹਨੂੰ ਟੇਢਾ ਕੀਤਾਗਾ, ਬਾਕੀ ਆ ਨਵੇਂ ਮਾਡਲ ਵਾਂਗੂ 849 ਵਾਂਗੂ ਆਪਾਂ ਅੱਗੇ ਕਰਤਾਗਾ ਸਾਰਾ, ਕਿਉਂਕਿ ਇੱਥੋਂ ਅਗਲਾ ਜੱਜ ਨਹੀਂ ਕਰ ਸਕਦਾ ਯਾਰ ਟਰੈਕਟਰ ਨਵਾਂ ਖੜਾ ਜਾਂ ਕੋਈ ਪੁਰਾਣਾ ਹੀ।
ਕਿਆ ਬਾਤ ਹੈ। ਨਵਾਂ ਕੇ ਹਾਂ ਪੁਰਾਣਾ ਮਾਡਲ ਹੈ। ਬਾਕੀ ਮਿੱਤਰੋ ਮੈਨੂੰ ਤਾਂ ਨਹੀਂ ਦੇਖਣ ਨੂੰ ਕਿਸੇ ਪਾਸੋਂ ਲੱਗਦਾ ਵੀ ਇਹਦੇ 'ਚ ਪੁਰਾਣੀ ਨਿਸ਼ਾਨੀ ਹੈਗੀ ਹੈ ਨਾ ਕੋਈ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਈ ਗੱਲਬਾਤ ਹੈਗੀ ਆ, ਮੈਨੂੰ ਤਾਂ ਪੂਰੀ ਸਿਰਾ ਲੱਗ ਰਿਹਾ ਕੰਮ। ਪੇਂਟ ਦੀ ਕੁਆਲਿਟੀ ਬਾਬੇ ਤੁਸੀਂ ਦੇਖੋ, ਕਿਤੇ ਕੋਈ ਆਪਾਂ ਕਹਿ ਦਈਏ ਵੀ ਨਿਸ਼ਾਨ ਵੀ ਹੈ ਨਹੀਂ ਕੋਈ ਪੁਰਾਣੇ ਵਾਲਾ।
ਆਹ ਪਲੇਟ ਆਪਣੀ ਜਿਹੜੀ ਆਉਣੀ ਆ ਇਹ ਵੀ ਕ੍ਰੋਮ ਹੋ ਕੇ।
ਠੀਕ ਹੈ, ਆਹ ਪਲੇਟ ਆਉਣੀ ਹੈ।
ਹਾਂ,
ਤਾਂ ਜਿਹੜੀ ਕੱਲੀ ਕੱਲੀ ਚੀਜ਼ ਵੀ ਜੱਚ ਗਈ ਇਹਨੂੰ ਹਨਾ ਉਵੇਂ ਹੀ, ਤੇ ਐ ਨਹੀਂ ਕੋਈ ਵਾਧੂ ਚੀਜ਼।
ਮੈਂ ਕਿਹਾ ਸਿਰਾ ਹੀ ਲੱਗ ਗਿਆ ਜੀ, ਕਿਉਂਕਿ ਸਾਨੂੰ ਆਪ ਨੂੰ ਨਹੀਂ ਯਕੀਨ ਆਉਂਦਾ ਯਾਰ ਅਸੀਂ ਇਹੋ ਜਿਹਾ ਟਰੈਕਟਰ ਬਣਾ ਸਕਦੇ ਸੀ, ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਹੀ ਬਣਦਾ ਸਾਰਾ ਸਿਸਟਮ।
ਠੀਕ ਹੈ। ਹਾਂ ਨਹੀਂ ਨਹੀਂ, ਕਈ ਕਈ ਵਾਰੀ ਨਾ ਬੜੀ ਚੀਜ਼ ਜੱਚਦੀ ਆ ਇਹਨੂੰ ਬਈ, ਕੱਲੀ ਕੱਲੀ ਚੀਜ਼ ਐਵੇਂ ਅੱਗੇ ਜਿਵੇਂ ਹੁਣ ਆਹ ਪਲੇਟਫਾਰਮ ਦੇ ਨਾਲ ਆਹ ਬੜਾ ਸੋਹਣਾ ਬਣ ਗਿਆ ਹਨਾ ਸਾਰਾ, ਤੇ ਵੀ ਜੱਚ ਜੇ ਗਿਆ ਟਰੈਕਟਰ, ਐ ਕੋਈ ਆਪਾਂ ਅੱਗੇ ਵੀ ਓਵਰ ਚੀਜ਼ ਵੀ ਨਹੀਂ ਲੱਗੀ ਇਹਦੇ ਤੇ, ਨਾ ਕੋਈ ਵਾਧੂ ਲਾਈਟ ਕਿਤੇ ਮਿੱਤਰੋ, ਕਿਤੇ ਵਾਧੂ ਘਾਟੂ ਕੁਛ ਨਹੀਂ ਲੱਗਿਆ ਗਾ।
ਹਾਂਜੀ ਹਾਂ ਹਾਂ ਹਾਂਜੀ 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 ਹਾਂਜੀ। ਹੂੰ ਕੁਝ ਨਹੀਂ ਲਾਇਆ ਬਸ, ਬਾਕੀ ਤੁਹਾਨੂੰ ਸ਼ੋਅ ਵੀ ਚੱਕ ਕੇ ਆਪਾਂ ਦਿਖਾ ਦਿੰਨੇ ਹਾਂ, ਸਾਰਾ ਦੇਖ ਸਕਦੇ ਹੋ ਵਿੱਚ।
ਜੈਨੂਅਨ ਜਿਹਾ ਟਰੈਕਟਰ ਬਣਿਆ, 18 ਦੇ ਟਾਇਰ ਆ ਤੇ ਐ ਸੋਹਣੇ ਦਾ ਸੋਹਣਾ ਹੈ।
ਹਾਂਜੀ
ਤੇ ਕਿਆ ਬਾਤ ਹੈ ਬਾਈ। ਤੇ ਬਾਈ ਇਹ ਹਾਰਸ ਪਾਵਰ ਹੁਣ ਆਪਾਂ ਦੇਖੀਏ ਵੀ ਕਿੰਨਾ ਕੁ ਜ਼ੋਰ ਮਾਰਦਾ ਹੋਊ ਤੁਹਾਡੇ ਹਿਸਾਬ 'ਚ?
ਹਾਂਜੀ। ਇਹ ਟਰੈਕਟਰ ਪੂਰਾ 65 HP ਦਾ ਜ਼ੋਰ ਪੂਰਾ ਮਾਰਦਾ ਬਾਈ ਜੀ। ਹਾਂਜੀ ਹਾਂਜੀ।
ਮਾਰਦਾ, ਕਿਆ ਬਾਤ।
ਐਵੇਂ ਆ ਮੈਂ ਉਹਨੂੰ ਝੂਠ ਮਾਰ ਕੇ 90 ਕਹਿੰਦਾ, ਉਹ ਵੀ ਗਲਤ ਗੱਲ ਆ, ਪਰ ਜੇ 65 ਪਾਵਰ ਕੱਢਦਾ ਤਾਂ ਕੱਢਦਾ ਪੂਰੀ ਹੈ।
ਹਾਂਜੀ ਹਾਂ,
ਹਾਂਜੀ ਹਾਂਜੀ।
ਠੀਕ ਹੈ ਮਿੱਤਰੋ,
ਬਾਕੀ ਸ਼ੋਅ ਦੇ ਵਿੱਚੋਂ ਵੀ ਅਸੀਂ ਪੇਂਟ ਉਦਾਂ ਹੀ ਕੀਤਾ ਜਿੱਦਾਂ ਬਾਹਰੋਂ ਕੀਤਾ ਜੀ।
ਠੀਕ ਹੈ ਜੀ।
ਹਾਂ, ਕੋਈ ਇਹਦੇ 'ਚ ਕਮੀ ਨਹੀਂ ਗਈ।
ਕਿਆ ਬਾਤ ਹੈ ਮਿੱਤਰੋ, ਰੈਡੀ ਰੂਡੀਏਟਰ ਨਵੇਂ ਲਾਤੇ।
ਹਾਂਜੀ, ਰੇਡੀਏਟਰ ਆਪਾਂ ਇਹਦੇ 960 ਵਾਲਾ ਫਿੱਟ ਕੀਤਾ, ਪੱਖਾ ਵੀ ਇਹਦੇ 960 ਵਾਲਾ ਫਿੱਟ ਕੀਤਾ।
ਠੀਕ ਹੈ ਵੀ ਕੋਈ ਗਰਮ ਦੀ ਸ਼ਿਕਾਇਤ।
ਹਾਂ, ਕਿਉਂਕਿ 963 ਜਦੋਂ ਟਰੈਕਟਰ ਕਰ ਦਿੰਦੇ ਨੇ, ਕਈ ਟਰੈਕਟਰ ਗਰਮ ਹੋਣ ਦੀ ਸ਼ਿਕਾਇਤ ਆ ਜਾਂਦੀ ਇਹਨਾਂ ਨੂੰ, ਤੇ ਜਿਹਦੇ ਕਾਰਨ ਕਰਕੇ ਆਪਾਂ ਇਹਨੂੰ ਪਹਿਲਾਂ ਹੀ ਆਪਾਂ ਇਹਦਾ ਹੱਲ ਕਰਤਾ ਵੀ ਵੱਡਾ ਲਾ ਦਈਏ ਰੇਡੀਏਟਰ।
ਠੀਕ ਹੈ, ਠੀਕ ਹੈ,
ਤੇ ਬਾਕੀ ਸੂਈ ਸਾਈ ਤਾਂ ਜਮਾ ਹੀ ਨਹੀਂ ਚੱਕਦਾ।
ਠੀਕ ਹੈ। ਚਲੋ
ਤੇ ਜੈਕ ਵੀ ਇੱਕ ਇਹਦੇ ਆਪਾਂ ਨਵੇਂ ਮਾਡਲ ਜਿਹੜਾ ਹੁਣ ਮਾਡਲ ਨੂੰ ਆ ਰਿਹਾ ਉਹ ਫਿੱਟ ਕੀਤਾ ਕੰਪਨੀ ਦਾ, ਕੋਈ ਆਪਾਂ ਸੋਨਾਲੀਕਾ ਦਾ ਜੈਕ ਨਹੀਂ ਫਿੱਟ ਕੀਤਾ। ਹਾਂ, ਰੀਜਨਲ ਕੰਪਨੀ ਦਾ ਹੀ ਕੀਤਾ ਗਾ।
ਰੀਨਲ ਕੰਮ ਹੋਏ ਆ।
ਬਾਕੀ ਹਿੱਸਾ ਵਗੈਰਾ ਸਾਰਾ ਨਵਾਂ ਆਪਾਂ ਏਜੰਸੀ ਚੋਂ ਲਿਆ ਏ।
ਠੀਕ ਹੈ ਮਿੱਤਰੋ, ਦੇਖੋ ਵੀ ਸਾਰੇ ਰੀਨਲ ਕੰਮ ਜੇ ਹੋਏ ਆ, ਐ ਨਹੀਂ ਵੀ ਅਗਲੇ ਨੇ ਪੈਸੇ ਲਾਏ ਆ।
ਹਾਂ ਹਾਂਜੀ ਹਾਂਜੀ। ਬਾਕੀ ਪਾਈਪਲਾਈਨ ਦੀ ਫਿਟਿੰਗ ਦੇਖ ਲਓ, ਸਾਰੀ ਜੈਨੂਅਨ ਨੂੰ ਕੀਤੀ ਆਪਾਂ ਏਜੰਸੀ ਚੋਂ ਲੈ ਕੇ ਸਮਾਨ ਕੱਲਾ ਕੱਲਾ ਪਾਰਟ।
ਠੀਕ ਹੈ ਜੀ, ਦੇਖੋ ਜੀ।
ਹਾਂਜੀ ਹਾਂਜੀ। ਇੱਕ ਹੁੰਦਾ ਯਾਰ ਆਪਾਂ ਪੁਰਾਣਾ ਪਟਿਆਲੇ ਤੋਂ ਲੈ ਲਿਆ, ਮਲੋਟ ਤੋਂ ਲੈ ਲਿਆ, ਉਹ ਜਾਂ ਅਸੀਂ ਪਾਰਟਸ ਨਹੀਂ ਯੂਜ਼ ਕੀਤਾ, ਸਾਰਾ ਏਜੰਸੀ ਦਾ ਹੀ ਯੂਜ਼ ਕੀਤਾ ਆਪਾਂ।
ਠੀਕ ਹੈ ਜੀ, ਕੱਲੀ ਕੱਲੀ ਚੀਜ਼ ਬਈ ਜੀ ਐ ਜਚੀ ਪਈ ਆ।
ਹਾਂਜੀ ਹਾਂਜੀ ਹਾਂਜੀ।
ਆਹ ਲੀਵਰ ਵਗੈਰਾ ਜਮਾਂ ਜਿਵੇਂ ਨਵੇਂ ਦੇ ਆਉਂਦੀਆਂ ਹਨਾ, ਉੱਪਰ ਨੋਬਾ ਸਾਰਾ ਕੁਛ ਯਾਰ।
ਸਾਰਾ ਸਿਸਟਮ ਨਵੇਂ ਵਾਂਗੂ ਆ, ਸਟਿੱਕਰ ਵਗੈਰਾ ਸਾਰਾ ਨਵੇਂ ਵਾਂਗੂ ਆ। ਬਾਕੀ ਆ ਵੇਖੋ ਪਲੇਟ, ਵੈਨ ਪਲੇਟ ਕਹਿੰਦੇ ਇਹਨੂੰ, ਮਾਡਲ ਪਲੇਟ।
ਹਾਂਜੀ ਹਾਂਜੀ,
ਆ ਦੇਖੋ ਸਾਰੀ ਆਪਾਂ ਇੱਕ ਮਡਗਾਰਡ ਤੇ ਲੱਗੀ, ਇਧਰਲੀ ਸਾਈਡ ਵੀ ਦਿਖਾ ਦਿਓ ਜਿਵੇਂ ਟਰੈਕਟਰ ਨਵੇਂ ਨੂੰ ਆ ਰਹੀ ਆ। ਆ ਦੇਖੋ
ਠੀਕ ਹੈ ਜੀ। ਕਿਆ ਬਾਤ ਹੈ,
ਸਾਰਾ ਸਿਸਟਮ LED indicator ਜੋ ਆਪਣੇ ਨਵੇਂ ਟਰੈਕਟਰ ਨੂੰ ਆ ਰਹੇ ਆ ਸਾਰੇ ਨਿਊ ਮਾਡਲ 849 ਨੂੰ ਉਹੀ ਫਿੱਟ ਕੀਤੇ ਆ ਮਡਗਾਰਡਾਂ ਦੇ ਉੱਪਰ। ਹਾਂਜੀ,
ਕਿਆ ਬਾਤ ਹੈ। ਤੇ ਬਈ ਲੈਫਟ ਸੈਂਸਿੰਗ ਬਹੁਤ ਵਧੀਆ।
ਹਾਂ, ਫਿਰ ਇਹ ਟਾਪਾ ਵੀ ਇਹਦਾ ਦੂਜਾ ਫਿੱਟ ਕੀਤਾ ਨਾ ਛੋਟਾ, ਇਸੇ ਕਾਰਨ ਹੀ ਕੀਤਾ ਵੀ ਸੈਂਸਿੰਗ ਟਰੈਕਟਰ ਦੀ ਵਧੀਆ ਰਵੇ।
ਠੀਕ ਹੈ।
ਹਾਂ, ਲੰਬੇ ਟਾਪੇ ਦੇ ਵਿੱਚ ਦਿੱਕਤ ਕੀ, ਇੱਕ ਤਾਂ ਵਾਇਆ ਵੱਧ ਜਾਂਦਾ ਸੀ, ਬਾਕੀ ਉਹਨਾਂ ਦੇ ਜਿਹੜੇ ਵਿਚਲੀਆਂ ਰਾੜਾਂ ਸੀਗੀਆਂ ਉਹ ਲੰਬੀਆਂ ਹੋ ਜਾਂਦੀਆਂ, ਲੰਬੀਆਂ ਹੋਣ ਕਰਕੇ ਉਹ ਸੈਂਸਿੰਗ 'ਚ ਪ੍ਰੋਬਲਮ ਦਿੰਦਾ ਵੱਡਾ ਟਾਪਾ।
ਹਾਂਜੀ, ਠੀਕ ਹੈ,
ਵੈਸੇ ਚੱਲਦੇ ਬਹੁਤ ਵਧੀਆ ਟਾਪੇ, ਪਰ ਲੇਕਿਨ ਉਹਨਾਂ 'ਚ ਪ੍ਰੋਬਲਮ ਆਉਣ ਕਰਕੇ ਕੰਪਨੀ ਨੇ ਤਾਂ ਹੀ ਛੋਟਾ ਰੱਖਿਆ, ਇੱਕ ਥਾਂ ਖੋਲਤਾ ਅੱਗੇ ਜਗ੍ਹਾ।
ਠੀਕ ਹੈ। ਕਿਆ ਵੀ ਆਪਾਂ ਇਕੱਲੇ ਇਹ ਸ਼ੌਂਕ ਨੂੰ ਵਿਖਾਉਣ ਨੂੰ ਨਹੀਂ ਪਾਏ 18 ਦੇ, ਇਹਨਾਂ ਤੇ ਚੱਲੂਗਾ।
ਹਾਂਜੀ। ਨਹੀਂ ਨਹੀਂ ਨਹੀਂ, ਚੱਲੂਗਾ, ਬਾਕੀ ਜਿਵੇਂ ਮਰਜ਼ੀ ਅਗਲਾ ਚਲਾਵੇ।
ਹਾਂ, ਫੇਰ ਠੀਕ ਹੈ ਨਾ ਗੱਲਬਾਤ। ਤੇ ਬਿਨਾਂ ਟਰਬੋ ਤਾਂ ਮਿੱਤਰੋ, ਤੇ ਟਰੈਕਟਰ ਦੀ ਆਵਾਜ਼ ਤੇ ਪੈਕਅਪ ਤੁਹਾਨੂੰ ਦਿਖਾਵਾਂਗੇ, ਨੱਚਦਾ ਜਦੋਂ ਕਲੱਚ ਛੱਡ ਦੇਣਾ।
ਹਾਂ, ਬਿਨਾਂ ਟਰਬੋ, ਬਿਨਾਂ ਟਰਬੋ।
ਮੈਂ ਦੂਜੇ 'ਚ ਵੀ ਛੱਡਿਆ, 2 ਕੁਆਂਟਲ ਦਾ ਬੰਪਰ ਹੋਊਗਾ,
ਹਾਂਜੀ ਹਾਂਜੀ, ਮੈਂ ਕਿਹਾ 2 ਕੁਆਂਟਲ ਆ ਪੂਰਾ ਪਰ ਵੈਸੇ 1 ਕੁਆਂਟਲ 80 ਕਿਲੋ ਦਾ, ਬਾਅਦ ਨਟ ਬੋਲਟ ਪਾ ਕੇ ਪੈ ਹੀ ਜਾਂਦਾ, ਹਾਰਨ ਹੋਰਨ ਵਗੈਰਾ ਲਾ ਕੇ ਉਹਨੇ।
2 ਕੁਆਂਟਲ ਦਾ ਬੰਪਰ ਹੈ। ਹਾਂਜੀ ਹਾਂ, ਤੇ ਇਹ ਉੱਠਦਾ ਐ, ਜੰਪ ਮਾਰਦਾ ਪੂਰੇ, ਇੰਨੀ ਪੈਕਅਪ ਦਿਖਾਉਂਦਾ,
ਹਾਂ ਹਾਂ, ਬਾਕੀ ਉਦੋਂ ਹੁੱਕ ਨਹੀਂ ਲੱਗੀ ਸੀ, ਮੁੜ ਕੇ ਬਾਅਦ ਚ ਹੁੱਕ ਲਵਾਈ, ਜਿਹਦੇ ਕਾਰਨ weight ਤੁਹਾਨੂੰ ਪਤਾ ਵਧ ਹੀ ਜਾਂਦਾ ਹਰ ਚੀਜ਼ ਦਾ।
ਵਧ ਹੀ ਜਾਂਦਾ।
ਹਾਂ, ਕਿਉਂਕਿ ਅਗਲਾ ਕਹੂਗਾ ਯਾਰ ਪਹਿਲਾਂ ਤੁਸੀਂ 1 ਕੁਆਂਟਲ 80 ਦਾ ਕਹਿ ਤਾ, ਹੁਣ 2 ਕੁਆਂਟਲ ਕਹਿੰਦੇ ਹੈਗੇ ਨੀ।
ਠੀਕ ਹੈ, ਠੀਕ ਹੈ। ਹਾਂ ਹਾਂ, ਨਹੀਂ ਨਹੀਂ, ਉਹ ਮੋਟੀ ਹੁੱਕ ਲੱਗੀ, ਸਹੀ ਗੱਲ ਹੈ।
ਹਾਂ ਹਾਂ, ਉਦੋਂ ਲਵਾਈ ਹੈ ਬਾਅਦ ਚ।
ਕਿਆ ਬਾਤ ਹੈ ਬਾਈ। ਤੇ ਬਾਬੇ ਆਪਾਂ ਤੁਹਾਨੂੰ ਇਸ ਤੋਂ ਬਾਅਦ ਆਵਾਜ਼ ਵੀ ਦਿਖਾਵਾਂਗੇ।
ਹਾਂਜੀ ਹਾਂਜੀ,
ਤੇ ਬਾਕੀ ਬਈ ਬੁਕਿੰਗ ਬਾਕਿੰਗ ਕਿੰਨੀ ਕੁ ਟਰੈਕਟਰਾਂ ਦੀ ਜੇ ਕਿਸੇ ਭਰਾ ਨੇ?
ਬੁਕਿੰਗ ਮੇਰੇ ਕੋਲ ਟਰੈਕਟਰ ਹੋ ਰਹੇ ਨੇ ਤਿਆਰ, ਇੱਕ ਤਾਂ ਸੋਨਾਲੀਕਾ ਹੋ ਰਿਹਾ, ਤੁਹਾਨੂੰ ਵਰਕਸ਼ਾਪ ਤੇ ਦਿਖਾਉਣਾ ਸ਼ਾਰਟ ਆਪਾਂ। ਇਹ ਟਰੈਕਟਰ ਆਪਣੇ ਕੋਲੇ ਹੋ ਰਿਹਾ ਨੋਇਡਾ ਤੋਂ ਤਿਆਰ।
ਅੱਛਾ ਜੀ,
ਇੱਕ ਮੈਸੀ ਟਰੈਕਟਰ ਆਪਣੇ ਕੋਲ ਜਲੰਧਰ ਤੋਂ ਤਿਆਰ ਹੋ ਰਿਹਾ ਹੈਗਾ। ਇੱਕ ਟਰੈਕਟਰ ਆਪਣੇ ਕੋਲ ਫੋਰਡ MP ਜਾਣਾ, ਉਹ ਵੀ ਆਪਣਾ ਤਿਆਰ ਹੋ ਕੇ, ਠੀਕ ਆ, ਉਹ ਹੋ ਰਿਹਾ ਹੈਗਾ।
ਠੀਕ ਹੈ। ਹੁਣ ਬਈ ਆਪਣੇ ਕੋਲੇ ਮੇਨ ਪੇਂਟ ਦਾ ਰੰਗ ਵੀ ਕਰਦੇ ਆ ਤੁਸੀਂ, 3 ਸਪੀਡ ਵੀ ਕਰਦੇ ਆ?
ਹਾਂ, ਪਹਿਲਾਂ ਤੁਹਾਨੂੰ 3 ਸਪੀਡ ਵੀ ਕਰਦੇ ਸੀ ਪਹਿਲਾਂ, ਸਾਰਾ ਕੰਮ ਹੀ ਕਰਦੇ ਆ, ਲੇਕਿਨ ਕਿਉਂਕਿ ਬੰਦੇ ਆਪਣੇ ਕੋਲ ਸੁੱਖ ਨਾਲ ਹੈਗੇ ਆ ਹੁਣ ਵਧੀਆ, ਤੇ ਪੇਂਟ ਦਾ ਬਸ ਸ਼ੌਂਕ ਹੀ ਸੀਗਾ ਇਹ ਵੀ।
ਠੀਕ ਹੈ, ਇਹ ਵੀ ਚਲੋ।
ਹਾਂ, ਅਸਲ 'ਚ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਰ ਦਿੰਦਾ, ਆਪਾਂ ਨੂੰ ਕੰਮ ਦਾ ਸ਼ੌਂਕ ਹੀ ਹੈਗਾ, ਸ਼ੌਂਕ ਨਾਲ ਹੀ ਆਪਾਂ ਕੰਮ ਕਰਦੇ ਹਾਂ, ਕੋਈ ਮੈਨੂੰ ਲਾਲਚ ਨਾਲ ਨਹੀਂ ਮੈਂ ਕੰਮ ਕਰਦਾ।
ਹਾਂ
ਹਾਂ, ਵੈਸੇ ਸ਼ੌਂਕ ਨਾਲ ਹੀ ਕੰਮ ਕਰਦਾ।
ਠੀਕ ਹੈ,
ਬਾਕੀ ਦੇਖ ਲਓ, ਆ ਵਰਕਸ਼ਾਪ ਤੋਂ ਹੁਣੇ ਕੰਮ ਕਰਦੇ ਕਰਦੇ ਆਏ ਆਂਗੇ, ਤੇ ਸਾਰਾ ਕਹਿੰਦਾ ਮਤਲਬ ਮੈਨੂੰ ਕੰਮ ਦਾ ਹੀ ਸ਼ੌਂਕ ਆ, ਹੋਰ ਚੀਜ਼ ਦਾ ਸ਼ੌਂਕ ਨਹੀਂਗਾ।
ਹਾਂਜੀ ਹਾਂ, ਚਲੋ ਵਧੀਆ ਗੱਲ ਹੈ। ਤੇ ਠੀਕ ਹੈ, ਇਹ ਬਈ ਪੇਂਟ ਫਿਰ ਤੁਸੀਂ ਆਪਦੇ ਅੰਡਰ ਸਾਰਾ ਕੁਝ ਆਪਦੇ ਅੰਡਰ ਟਰੈਕਟਰ ਤਿਆਰ ਹੋਇਆ ਪਿਆ।
ਹਾਂਜੀ ਹਾਂ, ਆਪਣੇ ਅੰਡਰ ਹੀ ਕਰਦੇ, ਨਾਲ ਆਪ ਮਿਹਨਤ ਕਰਦੇ ਆ, ਨਾਲ ਆਪਣਾ ਬੰਦਾ ਰੱਖਿਆ ਵਾ ਪੇਂਟਰ, ਤੇ ਨਾਲ ਉਹਨਾਂ ਨਾਲ ਕੰਮ ਕਰਾਉਂਦੇ ਆ, ਤੇ ਸਾਰਾ ਰਲ ਮਿਲ ਕੇ ਮਤਲਬ ਕਹਿਣ ਦਾ ਮਤਲਬ ਚੱਲੀ ਜਾਂਦਾ ਸਿਸਟਮ।
ਠੀਕ ਹੈ, ਚਲੋ ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ, ਤੇ ਬਾਕੀ ਪਾਰਟਸ ਵਗੈਰਾ ਆਪਾਂ ਏਜੰਸੀ 'ਚ ਯੂਜ਼ ਕਰਦੇ ਆ ਸਾਰੇ।
ਤੇ ਠੀਕ ਹੈ, ਨਵੇਂ ਮਾਡਲ ਦੇ ਮਿੱਤਰੋ ਡਿਜੀਟਲ ਮੀਟਰ ਆ ਗਏ, ਤੇ ਕੱਲੀ ਕੱਲੀ ਚੀਜ਼, ਸੀਟ ਵੀ ਬੜੀ ਪਰਫੈਕਟ ਲਾਈ ਹੈ ਜਮਾਂ।
ਮੀਟਰ LED ਹੋ ਗਏ ਆਪਣੇ, ਆ ਸੌਰੀ ਡਿਜੀਟਲ ਹੋ ਗਏ ਮੀਟਰ। ਹਾਂਜੀ ਹਾਂਜੀ,
ਤੇ ਬਈ ਗੇਅਰ ਸਪੀਡ ਮਤਲਬ ਸੈਟਿੰਗ ਕਰੀ ਹੋਣੀ ਹੈ ਫਿਰ?
ਹਾਂ, ਤੁਹਾਨੂੰ ਪਤਾ 18 ਦੇ ਟਾਇਰਾਂ ਨਾਲ ਗੇਅਰ ਦੀ ਸੈਟਿੰਗ ਵਿੱਚ ਪਾਰਟਸ ਥੋੜ੍ਹਾ ਜਿਹਾ ਨਰੋਆ ਕਰਨਾ ਪੈਂਦਾ ਗਾ।
ਠੀਕ ਹੈ।
ਹਾਂਜੀ,
ਹੁਣ ਬਈ ਆਪਾਂ ਆਖ ਕੇ ਵੀ ਨਰੋਆ ਹੈ, ਕੋਈ ਕੰਡਮ ਨਹੀਂ ਹੋਇਆ ਉਦੋਂ ਵੀ ਜੇ ਆਪਾਂ ਅਗਲਾ ਹੁੰਦਾ।
ਨਾ ਨਾ ਨਾ, ਕੰਡ ਨਹੀਂ। ਦੇਖੋ, ਇਹਦੀ ਸ਼ਾਫਟ ਦੀ, ਗੇਅਰ ਦੀ ਸਾਰੀ ਚਾਲ ਦੀ ਸੈਟਿੰਗ ਕੀਤੀ ਹੈ 18 ਦੇ ਟਾਇਰਾਂ ਨਾਲ ਚੱਕਰ ਮਿਲਾਉਣ ਦੀ ਖਾਤਰ, ਕਿਉਂਕਿ ਜੇ ਤੁਸੀਂ ਆਪਣੇ ਟਰੈਕਟਰ ਤੇ ਸਾਡੇ ਰੀਸ ਨਾ ਪਾਓਗੇ 18 ਦੇ, ਉਹ ਨਹੀਂ ਚੱਲਣਗੇ।
ਠੀਕ ਹੈ, ਉਹ ਨਹੀਂ ਚੱਲਣੇ। ਹਾਂ,
ਹਾਂ, ਜੇ ਅਗਲਾ ਕਹੂਗਾ ਯਾਰ ਇਹਨਾਂ ਨੇ ਪਾਤੇ ਤੇ ਅਸੀਂ ਵੀ ਟਰੈਕਟਰ ਤੇ ਉਹਦਾ ਪੈਸੇ ਬਰਬਾਦ ਕਰੂੰਗੇ 1,05,000 ਰੁਪਈਆ ਉਹਦਾ ਟਾਇਰਾਂ ਤੇ <laughs> ਕਿਤੇ।
1,05,000 ਦੇ ਟਾਇਰ ਹੀ ਆਏ ਮਿੱਤਰੋ।
ਹਾਂ, 1,05,000 ਦੇ ਟਾਇਰ ਆ, ਮੂਹਰਲੇ ਹੈਗੇ 20,000 ਰੁਪਈਏ ਦੇ।
ਕਿਆ ਬਾਤ, ਕਿਆ ਬਾਤ ਹੈ ਵੀ ਇਹ ਦਿਲ ਖੋਲ ਕੇ ਜਿਹੜੇ ਬੰਦੇ ਨੇ ਪੈਸੇ ਲਾਏ ਆ ਤੇ ਬਈ।
ਐਂ ਹੋਊਗਾ ਨਾ। ਹਾਂ, ਅਗਲਾ ਕਹੂਗਾ ਯਾਰ ਉਹਨਾਂ ਨੇ ਤਾਂ ਪਾਤੇ, ਮੈਂ ਕਿਹਾ ਕਈ ਵੀ ਭਰਾ ਆਪਦੇ ਪੈਸੇ ਨਾ ਖਰਾਬ ਕਰ ਲੈਣ ਕਨੀ।
ਹਾਂ, ਸਹੀ ਗੱਲ ਹੈ, ਸਹੀ ਗੱਲ। ਤੇ ਇਹ ਬਾਈ ਹੋਰੀ ਕਿੱਥੋਂ ਆ ਬਈ ਜਿਨ੍ਹਾਂ ਨੇ ਇੰਨਾ ਸੋਹਣਾ ਟਰੈਕਟਰ ਤਿਆਰ ਕਰਾਇਆ ਯਾਰ?
ਇਹ ਭਰਾ ਆਪਣਾ ਵਿੱਕੀ ਹੈਗਾ ਤਰਨ ਤਾਰਨ ਤੋਂ।
ਠੀਕ ਹੈ,
ਬਾਕੀ ਸਪੈਸ਼ਲ ਆਪਾਂ ਆਪਣੇ ਚੈਨਲ ਤੇ ਉਹਨਾਂ ਦਾ ਇੰਟਰੋਡਕਸ਼ਨ ਕਰਾਵਾਂਗੇ, ਵੀਡੀਓ ਪਾਵਾਂਗੇ।
ਬਿਲਕੁਲ ਚਾਹੀਦੀ ਵੀ ਹੈ ਬਈ, ਹਾਂ ਹਨਾ।
ਹਾਂਜੀ ਹਾਂਜੀ, ਕਿਉਂਕਿ ਉਹ ਭਰਾ ਨਾ ਥੋੜਾ ਜਿਹਾ ਇੰਨਾ ਸਿੰਪਲ ਬੰਦਾ ਸਾਡੇ ਵਾਂਗੂ ਯਾਰ, ਉਹ ਮੂਹਰੇ ਨਹੀਂ ਆਉਣਾ ਚਾਹੁੰਦਾ।
ਠੀਕ ਹੈ, ਅੱਛਾ,
ਹਾਂ, ਉਹਨੂੰ 12-13 ਸਾਲ ਹੋ ਗਏ ਬਾਹਰ ਹੀ ਰਹਿੰਦਾ ਬਾਈ ਉਹ, ਹੁਣ ਆਇਆਗਾ ਉਹ।
ਠੀਕ ਹੈ, ਠੀਕ ਹੈ,
ਮੈਂ ਉਹਨੂੰ ਕਿਹਾ ਯਾਰ ਤੂੰ ਵੀਡੀਓ 'ਚ ਆ ਜਾ ਜਿੱਦੇ ਟਰੈਕਟਰ ਤਿਆਰ ਕਰਨ, ਮੇਰੇ ਕੋਲੇ ਆਇਆ ਵੀ 2-3 ਵਾਰੀ, ਤੇ ਕਿਉਂਕਿ ਹੁਣ ਆਇਆ ਵਾ ਪਿੰਡ ਆਪਦੇ, ਤੇ ਕੱਲ ਉਹਨਾਂ ਦੇ ਪ੍ਰੋਗਰਾਮ ਆ, ਤੇ ਮੈਂ ਕਿਹਾ ਚੱਲ ਯਾਰ ਤੂੰ ਵੀਡੀਓ ਤੇ ਸਾਹਮਣੇ ਤਾਂ, ਕਹਿੰਦਾ ਆਉਣਾ ਹੀ ਨਹੀਂ ਮੈਂ।
ਹੂੰ, ਹਾਂਜੀ, ਠੀਕ ਹੈ।
ਕਮਾਲ ਦੀ ਗੱਲ ਆ।
ਦੇਖ ਲਾ ਹਨਾ, ਨਹੀਂ ਬੰਦਾ ਹੁੱਬ ਕੇ ਆਉਂਦਾ ਵੀ ਚੌੜਾ ਹੋ ਗਏ ਭਾਈ ਮੈਂ ਇੰਨੇ ਪੈਸੇ ਲਾਤੇ ਹਨਾ।
ਮੈਂ ਕਿਹਾ ਯਾਰ ਹਾਂ ਵੀ ਮੈਂ ਇੰਨੇ ਪੈਸੇ ਲਾਏ, ਉਹਨੂੰ ਕੋਈ ਪੈਸਾ ਪੂਹਾਂ ਦਾ ਨਹੀਂ, ਉਹਨੂੰ ਕੋਈ ਚੱਕਰ ਹੀ ਨਹੀਂਗਾ ਭਰਾ ਨੂੰ।
ਹਾਂ, ਕਿਆ ਬਾਤ ਹੈ ਬਾਈ।
ਬੰਦਾ ਬਹੁਤ ਵਧੀਆ, ਆਪਣੀ ਭਰਾਵਾਂ ਵਾਲੀ ਗੱਲ ਆ ਯਾਰ ਉਹਨਾਂ ਨਾਲ।
ਠੀਕ ਹੈ, ਚਲੋ ਠੀਕ ਹੈ ਮਿੱਤਰੋ ਜੀ, ਤੇ ਬਾਕੀ ਤੁਸੀਂ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸੋ।
ਹਾਂ ਹੂੰ ਹੂੰ
ਕਿਸੇ ਭਰਾ ਨੇ ਕੋਈ ਜਾਣਕਾਰੀ ਲੈਣੀ ਹੋਈ ਬਾਈ ਨਾਲ ਸਿੱਧੀ ਗੱਲਬਾਤ ਵੀ ਤੁਸੀਂ ਫੋਨ ਤੇ ਕਰ ਸਕਦੇ ਹੋ। ਤੇ ਬਾਕੀ ਇਹਨਾਂ ਦੇ ਚੈਨਲ ਤੇ ਤੁਸੀਂ ਹਾਂਜੀ
ਕਰ ਸਕਦੇ ਹੋ, ਕੋਈ ਗੱਲ ਨਹੀਂ। ਬਾਕੀ ਫੋਨ ਜਿਹੜੇ ਸ਼ਾਮ ਨੂੰ ਜਾਂ ਸਵੇਰ ਜ਼ਿਆਦਾ ਚੱਕਿਆ ਜਾਂਦਾ, ਦੁਪਹਿਰੇ ਕਈ ਵਾਰ ਭਰਾ ਆਪਣੇ ਗੁੱਸਾ ਕਰਦੇ, ਹਾਂ ਕੰਮਕਾਰ ਕਰਦੇ ਹੁੰਦੇ ਆ।
ਕੰਮ ਕਰਦੇ ਹੁੰਦੇ। ਹਾਂਜੀ ਹਾਂ, ਤਾਂ ਮਿੱਤਰੋ ਇਹ ਇੱਕ ਬੇਨਤੀ ਹੈ ਵੀ ਸ਼ਾਮ ਨੂੰ ਤੇ ਸਵੇਰ ਦੇ ਟਾਈਮ ਕਾਲ ਦੀ ਤੁਸੀਂ ਖੇਚਲ ਕਰਨੀ।
ਹੂੰ
ਤੇ ਬਾਕੀ ਤੁਹਾਨੂੰ ਆਵਾਜ਼ ਵੀ ਦਿਖਾਉਣੇ ਆ, ਤੇ ਇਹਨਾਂ ਦੇ ਚੈਨਲ ਤੇ ਤੁਸੀਂ ਡੇਲੀ ਜਿਹੜੀਆਂ ਵੀਡੀਓ ਨਾਲ ਨਾਲ ਪਾਉਂਦੇ ਰਹਿੰਦੇ ਆ, ਤੇ ਉੱਥੋਂ ਤੁਸੀਂ ਦੇਖ ਸਕਦੇ ਹੋ।
ਹਾਂ ਤੇ ਹਾਂ ਵਲੌਗਿੰਗ ਦੇਖ ਸਕਦੇ ਹੋ।
ਤੇ ਠੀਕ ਹੈ ਬਾਈ ਸਤਨਾਮ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਜੀ, ਜੀ ਆਇਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਮਾੜਾ ਜਿਹਾ ਹੁਣ ਤੁਸੀਂ ਸਾਨੂੰ ਇਹਦੀ ਆਵਾਜ਼ ਵੀ ਚੈੱਕ ਕਰਾ ਦਿਓ।
ਹਾਂ ਕਰਾਉਣੇ ਵਾ।
ਹਾਂਜੀ ਹਾਂ, ਠੀਕ ਹੈ ਜੀ, ਓਕੇ ਵੀਰੋ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ, ਤੇ ਬਾਕੀ ਚੈਨਲ ਆਪਣੇ ਨਾਲ ਵੀ ਜੁੜੋ ਤੇ ਇਹ ਭਰਾ ਨਾਲ ਵੀ ਜੁੜੋ। ਓਕੇ ਜੀ, ਸਤਿ ਸ਼੍ਰੀ ਅਕਾਲ। ਤਾਂ ਮਿੱਤਰੋ ਦੇਖੋ ਦਾਣੇ ਗਿਣਦਾ ਜਿਵੇਂ ਕਹਿੰਦੇ ਹੁੰਦੇ ਆ, ਕਿਆ ਬਾਤ ਆ ਯਾਰ। ਆਵਾਜ਼ ਦੇਖੋ ਤੁਸੀਂ ਸਲੋ ਤੇ ਕਰੀ ਬਾਈ ਮਾੜੀ ਰੇਸ ਰੂਸ, ਕੋਈ ਧੂੰਆਂ ਨਹੀਂ ਬਾਬੇ ਹੁੰਦਾ, 0% ਸਮੋਕ ਆ। ਤੇ ਆਏ ਵੀ ਨਹੀਂ ਵੀ ਜ਼ੋਰ ਨਹੀਂ ਲਾਉਂਦਾ, ਜ਼ੋਰ ਵੀ ਪੂਰਾ ਮਾਰਦਾ ਟਰੈਕਟਰ। ਆਵਾਜ਼ ਦੇਖੋ ਗੱਡੀ ਸੋਹਣੀ ਬਣਾਉਂਦਾ। 2 ਕੁਆਂਟਲ ਦਾ ਮੂਰੇ ਉਹ 18 ਦੇ ਟਾਇਰ ਆ। ਲੈ ਕਿਆ ਬਾਤ ਆ ਬਈ, ਛਾਲ ਮਾਰਦਾ ਛਾਲ ਜੀ। ਹਾਂ, ਇੰਜਣ ਦੇਖੋ ਭੋਰਾ ਲੋਡ ਨਹੀਂ ਲੈਂਦਾ। ਤੀਜਾ ਹਾਈ ਹੈ ਮਿੱਤਰੋ, ਬਿਨਾਂ ਟਰਬੋ ਟਰੈਕਟਰ, ਤਾਂ ਵੀ ਅੱਗਾ ਚੱਕ ਕੇ ਤੁਰਦਾ। ਆਹ ਦੇਖੋ ਲੈ, ਟਾਪ ਦੇ ਵਿੱਚ ਆ। ਲੈ ਮਿੱਤਰੋ ਬਾਈ ਪੇਂਟਰ ਵੀ ਆ ਚੁੱਕਿਆ ਜੀ, ਇਹ ਟਰੈਕਟਰ ਨੂੰ ਪੇਂਟ ਦੇਣ ਵਾਲਾ, ਤੇ ਇਹਨਾਂ ਨਾਲ ਵੀ ਮਿਲਾ ਦਈਏ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਜੀ ਆਪਣਾ ਨਾਮ ਜੀ?
ਮਨੌਰ ਐਂਡ ਬੋਵੀ,
ਠੀਕ ਹੈ ਜੀ, ਇੱਥੋਂ ਹੀ ਆ ਬਾਈ ਤੁਸੀਂ ਵੀ?
ਕੋਟਕਪੂਰਾ ਡਿਸਟ੍ਰਿਕਟ ਫਰੀਦਕੋਟ।
ਅੱਛਾ, ਕੋਟਕਪੂਰੇ ਦਾ, ਠੀਕ ਹੈ ਠੀਕ ਹੈ। ਤੇ ਬਾਈ ਸਤਨਾਮ ਨਾਲ ਫਿਰ ਤੁਸੀਂ ਕਰਾਉਣੇ ਆ ਗੱਲਬਾਤ ਐਂਡ।
ਹਾਂਜੀ ਮੋਡੀਫਾਈਡ ਟਰੈਕਟਰ ਬਾਈ ਸਤਨਾਮ ਦੇ ਕਰੀਦੇ ਆ।
ਠੀਕ ਹੈ, ਆ ਕਲਰ ਤੁਸੀਂ ਕਰਿਆ ਹੋਇਆ ਪੇਂਟ?
ਹਾਂਜੀ,
ਠੀਕ ਹੈ, ਚਲੋ ਬਹੁਤ ਵਧੀਆ ਬਾਈ, ਬਹੁਤ ਸੋਹਣਾ ਪੇਂਟ ਹੋਇਆ ਬਾਈ। ਤੇ ਠੀਕ ਹੈ ਬਾਈ ਜੀ।
ਹਾਂਜੀ ਬਾਈ ਜੀ, ਧੰਨਵਾਦ ਜੀ।
ਹਾਂ ਓਕੇ ਬਾਈ। ਤੇ ਬਾਕੀ ਬਾਈ ਹੋਰਾਂ ਨਾਲ ਹੀ ਹੁੰਦੇ ਬਾਈ ਸਤਨਾਮ ਹੋਰੀ, ਤੇ ਕੋਈ ਗੱਲਬਾਤ ਕਰਨੀ ਹੋਵੇ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ ਜੀ।
ਹਾਂ ਹਾਂ, ਨੰਬਰ ਬੁਲਾ ਦੇ ਮਾੜਾ ਜਿਹਾ।
ਹਾਂ, ਜੇ ਨੰਬਰ ਬਾਈ ਦਾ, ਤੁਹਾਡਾ ਨੰਬਰ ਕੀ ਹੈ ਜੀ?
97816 85929।
ਠੀਕ ਹੈ ਜੀ,
ਬੋਬੀ ਪੈਂਟਰ ਦਿੱਲੀ ਵਾਲਾ।
ਠੀਕ ਹੈ, ਦਿੱਲੀ ਵਾਲਾ ਵੱਜਦਾ ਬਾਈ ਕਹਿੰਦੇ।
ਦਿੱਲੀ ਵਾਲਾ ਵੱਜਦਾ ਬੋਬੀ ਪੇਂਟਰ ਵਾਲਾ। ਹਾਂ,
ਤੇ ਇਹਨੇ ਬਾਈ ਨੇ ਗੱਲਬਾਤ ਸਿਰਾ ਲਾਈ ਹੈ, ਪੇਂਟ ਦੀ ਕੁਆਲਿਟੀ ਤੁਸੀਂ ਦੇਖੀ ਹੈ, ਬਾਕੀ ਫੇਰ ਤੁਹਾਨੂੰ ਦਿਖਾ ਦਿੰਨੇ ਆ। ਤਾਂ ਇਹ ਬਾਈ ਵੱਲੋਂ ਕੀਤਾ ਜਾਂਦਾ ਪੇਂਟ ਬਾਈ ਸਤਨਾਮ ਦੇ ਹੋਰਾਂ ਦੇ ਨਾਲ। ਠੀਕ ਹੈ ਬਾਈ ਜੀ, ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ।
ਓਕੇ ਬਾਈ ਜੀ, ਓਕੇ, ਧੰਨਵਾਦ ਜੀ।